ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ ਕਿ ਐਡੀ ਵੱਡੀ ਲੀਡ ਨਾਲ ਸਾਨੂੰ ਇੱਥੋਂ ਜਿਤਾ ਕੇ ਭੇਜਿਆ।
ਭਾਜੀ, ਮਾਈਕ ਆਈਡੀ ਥੱਲੇ ਕਰ ਲਓ ਮਿਹਰਬਾਨੀ। ਆ ਜਾਓ ਭੈਣ ਜੀ, ਤੁਸੀਂ ਆ ਜਾਓ।
ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਡੀ ਕੰਪੇਨ 'ਚ ਜੋਸ਼ ਪਾਇਆ, ਉਹੀ ਹਿਸਾਬ ਨਾਲ ਉਹਨਾਂ ਨੇ ਸਾਨੂੰ ਵੋਟਾਂ ਪਾ ਕੇ ਇੱਥੋਂ ਬਹੁਤ ਵੱਡੀ ਜਿੱਤ ਦਵਾਈ।
ਸਰ, ਕਿਤੇ ਨਾ ਕਿਤੇ ਜਲੰਧਰ ਵਾਲਿਆਂ ਨੇ ਦਲ ਬਦਲੂਆਂ ਨੂੰ ਤੇ ਜਿਹੜੇ ਪੈਰਾਸ਼ੂਟ ਰਹੇ ਉਹਨੂੰ ਬਖੇੜ ਕੇ ਰੱਖਤਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਬਿਲਕੁਲ, ਉਹਨਾਂ ਨੇ ਇੱਕ ਜਵਾਬ ਦਿੱਤਾ ਵੀ ਜਿਹੜੇ ਕਾਂਗਰਸ ਨੂੰ ਖਰਾਬ ਕਰਨ ਚੰਨੀ,
ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ। ਗੱਲ ਕਰ ਲੈਂਦੇ ਭਾਈ, ਗੱਲ ਕਰ ਲੈਂਦੇ। ਹਾਂਜੀ ਸਰ। ਚੰਨੀ ਭਾਜੀ, ਇੱਕ ਮਿੰਟ ਗੱਲ ਕਰ ਲੈ। ਹਾਂਜੀ ਸਰ। ਚੰਨੀ, ਅੰਕਲ, ਗੱਲ ਕਰ ਲੈਣ ਤੋਂ ਮਾੜੀ ਜੀ। ਹਾਂਜੀ ਸਰ।
ਜਿਹੜੇ ਦਲ ਬਦਲੂਆਂ ਨੂੰ ਸਬਕ ਸਿਖਾਇਆ ਹੈ, ਜਿਹੜੇ ਲੋਕਾਂ ਨੇ ਇੱਥੇ ਗੁੰਡਾਗਰਦੀ ਫੈਲਾਈ, ਸੱਟੇਬਾਜ਼ੀ ਫੈਲਾਈ, ਨਸ਼ੇ ਫੈਲਾਏ, ਉਹਨਾਂ ਨੂੰ ਸਬਕ ਸਿਖਾਇਆ ਹੈ ਤੇ ਇੱਕ ਚੰਗੇ ਬੰਦੇ ਨੂੰ ਡਿਵੈਲਪਮੈਂਟ।
ਹੁਣ ਨਸ਼ੇ ਦੇ ਸੱਟੇ ਸਰ, ਪਹਿਲ ਦੇ ਮੁੱਦੇ ਕਿਹੜਾ ਕੰਮ ਕੀਤਾ ਜਾਏਗਾ ਜਿਹੜਾ ਵੈਸਟ ਵੈਸਟ ਹਲਕੇ ਦੇ ਵਿੱਚ?
ਦੇਖੋ, ਜਿਹੜੇ ਅੱਜ ਅੱਜ ਪਹਿਲਾਂ ਜਿੱਤ ਅੱਜ ਅੱਜ ਸਾਨੂੰ ਜਿੱਤ ਲੈ ਜਿੱਤ ਗਏ, ਅਸੀਂ ਜਿੱਤ ਰਹੇ ਹਾਂ ਬੜੀ ਲੀਡ ਦੇ ਨਾਲ।
ਸਰ, ਕੁਐਸਚਨ ਲੈ ਲਿਓ, ਕੁਐਸਚਨ ਲਿਓ। ਸਰ, ਵੈਸਟ ਹਲਕੇ ਵਿੱਚ ਵੀ ਜਿੱਤ ਗਏ ਤੁਸੀਂ।
ਸਾਰੇ ਦੁਬਾਰਾ ਅ, ਮਸਲੇ ਆਪਾਂ ਹੱਲ ਕਰਾਂਗੇ।
ਸਰ, ਵੈਸਟ ਹਲਕੇ ਵਿੱਚ ਲਾਟਰੀ ਮੁੱਦਾ ਤੇ ਨਸ਼ੇ ਦਾ ਮੁੱਦਾ ਬਹੁਤ ਸੀਗਾ।
ਤੁਹਾਡਾ ਸਾਰਿਆਂ ਸਾਰੇ ਮਸਲੇ ਹੱਲ ਹੋਣਗੇ ਵੀ, ਸਾਰੇ ਮਸਲੇ ਹੱਲ ਹੋਣਗੇ।